ਗਲਤ ਕੰਮ ਕਰਦਾ ਸੀ ਪ੍ਰਿੰਸੀਪਲ। ਜਲੰਧਰ ਦੇ ਸੈਂਟ ਸੋਲਜਰ ਸਕੂਲ ਦੀਆਂ ਤਸਵੀਰਾਂ ਇੰਟਰਨੈਟ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਕਿ ਜਿਸ ਵਿੱਚ ਪ੍ਰਿੰਸੀਪਲ ਆਪਣੇ ਸਕੂਲ ਦੀ ਟੀਚਰਸ ਨਾਲ ਹੀ ਗਲਤ ਹਰਕਤਾਂ ਕਰਦਾ ਨਜ਼ਰ ਆ ਰਿਹਾ ਹੈ ਅਤੇ ਲੋਕਾਂ ਦਾ ਕਹਿਣਾ ਵੀ ਕਿ ਜੇ ਟੀਚਰਸ ਤੇ ਪ੍ਰਿੰਸੀਪਲ ਦਾ ਇਹ ਹਾਲ ਹੈ ਤੇ ਸਾਡੇ ਬੱਚਿਆਂ ਨੂੰ ਕੀ ਸਿਖਾਉਣਗੇ, ਸਾਡੇ ਬੱਚਿਆਂ ਤੇ ਕੀ ਅਸਰ ਪਵੇਗਾ। ਇਹ ਵੀਡੀਓ ਤੁਸੀਂ ਵੀ ਦੇਖ ਸਕਦੇ ਹੋ ਤੇ ਇਸ ਵੀਡੀਓ ਰਾਹੀਂ ਤੁਸੀਂ ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟਸ ਵਿੱਚ ਜ਼ਰੂਰ ਦੱਸਣਾ।
ਸਰ, ਅਸੀਂ ਸਾਡੇ ਵੱਲੋਂ ਪੂਰੇ ਇਸ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਚੱਲਣ ਰਹੀ ਹੈ, ਪੂਰਾ ਇਹ ਹੋਏਗਾ। ਤੁਸੀਂ ਇਹਦੇ ਬਾਰੇ ਟੈਨਸ਼ਨ ਨਾ ਲਓ, ਇਹ ਹੁਣ ਸਾਡੇ ਤੇ ਛੱਡੋ। ਹਾਂ।
ਅੰਦਰ ਹੈ? ਨਹੀਂ ਨਹੀਂ, ਉਹ ਤੇ ਨਿਕਲ ਗਿਆ। ਕਿਦੋਂ ਗਿਆ?
ਸਸਪੈਂਡ ਕਰਤਾ ਉਹਨੂੰ।
ਉਹ ਤਾਂ ਕੱਲ ਦਾ ਕੀਤਾ ਹੈ।
ਉਹ ਸਸਪੈਂਡ ਕਰਤਾ ਤੇ ਮੈਡਮ ਨੇ ਦੋ ਮਹੀਨੇ ਦੀ ਛੁੱਟੀ ਤੇ ਭੇਜ ਦਿੱਤਾ।
ਇਹ ਕੌਣ?
ਦੋ ਮਿੰਟ ਆ ਜਾ, ਦੋ ਮਿੰਟ ਉੱਥੇ ਸਕੂਲ।
ਮੈਂ ਤੁਹਾਡਾ
ਹਾਂਜੀ ਜੀ, ਮੇਰਾ ਪੂਜਾ ਨਾਮ ਆ।
ਹਾਂਜੀ, ਅੱਜ ਤੁਸੀਂ ਸਕੂਲ ਦੇ ਬਾਹਰ ਧਰਨਾ ਲਾਇਆ, ਕੀ ਕਾਰਨ ਹੈ?
ਮੈਂ ਸਰ ਦੀਆਂ, ਪ੍ਰਿੰਸੀਪਲ ਦੀਆਂ ਮੈਡਮ ਦਾ ਨਾਲ ਫੋਟੋਆਂ ਦੇਖੀਆਂ, ਲੀਕ ਹੋਈਆਂ ਵਾ, ਉਹ ਸਹੀ ਨਹੀਂ ਹੈਗੇ ਬੱਚੇ ਦੇ ਫਿਊਚਰ ਬਾਰੇ।
ਅੱਛਾ ਜੀ।
ਹਾਂਜੀ।
ਸ- ਤੁਹਾਡੀ ਇਸ ਬਾਰੇ ਸਕੂਲ ਦੇ ਮੈਨੇਜਮੈਂਟ ਦੇ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਸਾਰੇ ਸਟਾਫ ਅਸੀਂ ਗਏ ਸੀ ਪੇਰੈਂਟਸ ਇਕੱਠੇ ਹੋ ਕੇ, ਤੇ ਉਹਨਾਂ ਨੇ ਕਿਹਾ ਵਾ ਨਾ ਇਹ ਪ੍ਰਿੰਸੀਪਲ ਆਏਗਾ, ਇਨਕੁਆਇਰੀ ਚੱਲ ਰਹੀ ਹੈ ਤੇ ਨਾਲ ਮੈਡਮਾਂ ਦੀ ਵੀ ਇਨਕੁਆਇਰੀ ਚੱਲ ਰਹੀ ਹੈ।
ਇਹ ਉਹ ਮੈਨੇਜਮੈਂਟ ਵੱਲੋਂ ਸਸਪੈਂਡ ਤੇ ਕਰ ਦਿੱਤਾ ਗਿਆ ਟੀਚਰ ਪ੍ਰਿੰਸੀਪਲ ਨੂੰ, ਇਸ ਦੇ ਬਾਰੇ ਤੁਹਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਜਾਂ ਕੰਪਲੇਂਟ ਕੀਤੀ ਗਈ?
ਨਹੀਂ, ਅਸੀਂ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਆਪਸ 'ਚ ਪਹਿਲਾਂ ਪੇਰੈਂਟਸ ਸਾਰੇ ਇਕੱਠੇ ਹੋ ਕੇ ਗੱਲਬਾਤ ਕੀਤੀ ਹੈ ਕਿ ਇਹ ਕੀ ਕਹਿੰਦੇ ਆ, ਉਸ ਤੋਂ ਬਾਅਦ ਅਸੀਂ ਕਰਾਂਗੇ।
ਤੇ ਹੁਣ ਤੁਸੀਂ ਧਰਨਾ ਲਾਇਆ, ਹੁਣ ਤੁਸੀਂ ਮਿਲੇ ਹੋ, ਕੋਈ ਗੱਲਬਾਤ ਹੋਈ ਤੁਹਾਡੀ?
ਅ, ਨਹੀਂ, ਬਸ ਇਹੀ ਕਹਿੰਦੇ ਕਿ ਕਹਿੰਦੇ ਅਸੀਂ ਇਨਕੁਆਇਰੀ ਬਿਠਾਈ ਹੋਈ ਆ ਤੇ ਉਹਨਾਂ ਨੂੰ ਪ੍ਰਿੰਸੀਪਲ ਸਸਪੈਂਡ ਕਰ ਦਿੱਤਾ ਹੋਇਆ ਤੇ ਉਹਨਾਂ ਮੈਡਮਾਂ ਨੂੰ ਦੋ ਮਹੀਨੇ ਦੀ ਛੁੱਟੀ ਦੇ ਦਿੱਤੀ ਹੋਈ ਹੈ।
ਅੱਛਾ। ਅੱਛਾ ਜੀ, ਕੀ ਮੰਗ, ਮੇਨ ਕੀ ਮੰਗ ਹੈ ਤੁਹਾਡੀ?
ਵੀ ਸਾਨੂੰ ਇਹ ਪ੍ਰਿੰਸੀਪਲ ਨਹੀਂ ਚਾਹੀਦਾ, ਮੈਡਮਾਂ ਨਹੀਂ ਚਾਹੀਦੀਆਂ। ਬਸ ਇਹ ਕ- ਕਹਿੰਦੇ ਆ ਕਿ ਅਸੀਂ ਮੈਡਮਾਂ ਨਹੀਂ ਲਿਆਉਣੀਆਂ, ਨਾ ਇਹ ਪ੍ਰਿੰਸੀਪਲ ਲਿਆਉਣੇ ਆ।
ਇਹ ਗੰਦੇ ਬੰਦੇ ਦੀਆਂ ਆ, ਬੱਚਾ ਬੱਚਿਆਂ ਨੂੰ ਛੱਡੋ ਵੀ ਆ ਗੰਦੇ ਬੰਦੇ ਦੀਆਂ ਫੋਟੋਆਂ ਕਾਹਦੇ ਰੱਖੀਆਂ ਸਕੂਲ 'ਚ?
ਭਾਈ, ਕੀ ਨਾਮ ਹੈ?
ਭਾਈ, ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਰਾਜਵੀਰ ਜੀ, ਇਹ ਅੱਜ ਤੁਸੀਂ ਸਕੂਲ ਦੇ ਬਾਹਰ ਧਰਨਾ ਲਗਾਇਆ, ਕੀ ਕਾਰਨ ਹੈ?
ਕਾਰਨ ਸੀ ਕਿ ਪ੍ਰਿੰਸੀਪਲ ਸਾਹਿਬ ਦੀਆਂ ਕੁਝ ਇਤਰਾਜ਼ਯੋਗ ਫੋਟੋਆਂ ਆਈਆਂ ਸੀਗੀਆਂ ਤੇ ਇਸ ਕਰਕੇ ਆਪਾਂ ਕਹਿੰਦੇ ਕਿ ਜਿਹੜੇ ਬੰਦੇ ਆਪ ਹੀ ਇਹੋ ਜਿਹਾ ਕੰਮ ਕਰ ਰਹੇ ਹੋ, ਅਗਾਂਹ ਸਿੱਖਿਆ ਕੀ ਦੇਣਗੇ ਲੋਕਾਂ ਨੂੰ?
ਜੀ। ਜੀ, ਦੇਖਿਆ ਜਾਂਦਾ ਮੈਨੇਜਮੈਂਟ ਵੱਲੋਂ ਸਸਪੈਂਡ ਤੇ ਕਰ ਦਿੱਤਾ ਗਿਆ, ਕੋਈ ਕਾਨੂੰਨੀ ਕਾਰਵਾਈ ਨਹੀਂ ਇਸ ਦੇ ਉੱਤੇ ਕੀਤਾ ਗਿਆ।
ਕਾਨੂੰਨੀ ਬਾਰੇ ਨਹੀਂ ਉਹਨਾਂ ਨੇ ਕੋਈ ਦੱਸਿਆ ਕਿ ਕਾਨੂੰਨੀ ਕਾਰਵਾਈ ਹੋਈ ਹੈ ਜਾਂ ਨਹੀਂ ਹੋਈ। ਇਹ ਕਹਿ ਰਹੇ ਆ ਕਿ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਪ੍ਰਿੰਸੀਪਲ ਸਾਹਿਬ ਨੂੰ, ਪਲੱਸ ਦੋ ਮੈਡਮਾਂ ਨੂੰ ਵੀ ਸਸਪੈਂਡ ਕੀਤਾ ਗਿਆ।
ਅੱਛਾ ਜੀ।
ਹੁਣ ਕੀਤਾ ਜਾਂ ਨਹੀਂ ਕੀਤਾ, ਇਹਦੇ ਬਾਰੇ ਕੋਈ ਅਹ, ਠੋਸ ਸਬੂਤ ਨਹੀਂ ਹੈ ਜੀ ਸਾਡੇ ਕੋਲ।
ਤੇ ਹੁਣ ਤੁਸੀਂ ਗੱਲਬਾਤ ਕੀਤੀ ਅੰਦਰ ਮੈਂ?
ਹਾਂ, ਅੰਦਰ ਕੋਈ ਮੈਨੇਜਮੈਂਟ ਦੇ ਬੰਦੇ ਆਏ ਹੋਏ ਸੀਗੇ, ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਇਹ ਕਿਹਾ ਕਿ ਨਹੀਂ, ਅਸੀਂ ਆਪਣਾ ਟੀਚਰ ਚੇਂਜ ਕਰਾਂਗੇ ਜੀ, ਪ੍ਰਿੰਸੀਪਲ ਤੁਹਾਨੂੰ ਨਵੇਂ ਦੇਵਾਂਗੇ ਜੀ ਕੋਈ।
ਜੀ।
ਇਹ ਗੱਲਬਾਤ ਹੋਈ ਜੀ।
ਕਿੱਦਾਂ ਦੀਆਂ ਵੀਡੀਓ ਫੋਟੋਆਂ ਵਾਇਰਲ ਹੋਈਆਂ, ਕੀ ਇਹ ਬੱਚਿਆਂ ਦੇ ਪੱਖ ਕੀ ਹੈ? ਪ੍ਰਿੰਸੀਪਲ ਹੀ ਇੱਦਾਂ ਦੀਆਂ ਕਰਤੂਤਾਂ ਕਰੇਗਾ ਤੇ ਬੱਚਿਆਂ ਦੇ ਉੱਤੇ ਕੀ ਪ੍ਰਤ- ਪਰ ਆਏਗਾ?
ਬਿਲਕੁਲ ਬਿਲਕੁਲ ਜੀ, ਉਹ ਆਪਣਾ ਉਹਨਾਂ ਦੇ ਕੋਈ ਅੰਦਰ ਆਫਿਸ ਦੇ ਅੰਦਰ ਦੀਆਂ ਹੀ ਫੋਟੋਆਂ ਨੇ। ਉਹ ਵੀ ਉਹਨਾਂ ਨੂੰ ਦੱਸਿਆ ਕਿ ਭਾਈ ਸਾਹਿਬ, ਆਹ ਦੇਖੋ, ਤੁਹਾਡੀਆਂ ਫੋਟੋਆਂ ਆਫਿਸ ਦੇ ਅੰਦਰ ਦੀਆਂ ਹੈਗੀਆਂ ਨੇ।
ਜੀ, ਆਫਿਸ ਦੇ ਅੰਦਰ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਫਿਰ ਵੀ ਇਹ 'ਚ-
ਤੇ ਹੁਣ ਪਤਾ ਨਹੀਂ ਕੀ ਚੱਕਰ ਹੈ ਕਿ ਜਾਂ ਉਹਨਾਂ ਨੇ ਚੈੱਕ ਨਹੀਂ ਕੀਤੇ ਜਾਂ ਉਹਨਾਂ ਨੇ ਆਫ ਕੀਤਾ, ਕੈਮਰਾ ਆਫ ਕੀਤਾ ਜਾਂ ਕੀ ਕੀਤਾ, ਇਹਦੇ ਬਾਰੇ ਨਹੀਂ ਸਰ ਪਤਾ ਜੀ।
ਮੈਂ ਤੁਹਾਡਾ
ਹਾਂਜੀ, ਮੇਰਾ ਪੂਜਾ ਨਾਮ ਆ।
ਹਾਂਜੀ, ਅੱਜ ਤੁਸੀਂ ਸਕੂਲ ਦੇ ਬਾਹਰ ਧਰਨਾ ਲਾਇਆ, ਕੀ ਕਾਰਨ ਹੈ?
ਮੈਂ ਸਰ ਦੀਆਂ, ਪ੍ਰਿੰਸੀਪਲ ਦੀਆਂ ਮੈਡਮ ਦਾ ਨਾਲ ਫੋਟੋਆਂ ਦੇਖੀਆਂ, ਲੀਕ ਹੋਈਆਂ ਵਾ, ਉਹ ਸਹੀ ਨਹੀਂ ਹੈਗੀ ਬੱਚੇ ਦੇ ਫਿਊਚਰ ਬਾਰੇ।
ਅੱਛਾ ਜੀ।
ਹਾਂਜੀ।
ਸ- ਤੁਹਾਡੀ ਇਸ ਬਾਰੇ ਸਕੂਲ ਦੇ ਮੈਨੇਜਮੈਂਟ ਦੇ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਸਾਰੇ ਸਟਾਫ ਅਸੀਂ ਗਏ ਸੀ ਪੇਰੈਂਟਸ ਇਕੱਠੇ ਹੋ ਕੇ, ਤੇ ਉਹਨਾਂ ਨੇ ਕਿਹਾ ਵਾ ਨਾ ਇਹ ਪ੍ਰਿੰਸੀਪਲ ਆਏਗਾ, ਇਨਕੁਆਇਰੀ ਚੱਲ ਰਹੀ ਹੈ ਤੇ ਨਾਲ ਮੈਡਮਾਂ ਦੀ ਵੀ ਇਨਕੁਆਇਰੀ ਚੱਲ ਰਹੀ ਹੈ।
ਇਹ ਉਹ ਮੈਨੇਜਮੈਂਟ ਵੱਲੋਂ ਸਸਪੈਂਡ ਤੇ ਕਰ ਦਿੱਤਾ ਗਿਆ ਟੀਚਰ ਪ੍ਰਿੰਸੀਪਲ ਨੂੰ, ਇਸ ਦੇ ਬਾਰੇ ਤੁਹਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਜਾਂ ਕੰਪਲੇਂਟ ਕੀਤੀ ਗਈ?
ਨਹੀਂ, ਅਸੀਂ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਆਪਸ 'ਚ ਪਹਿਲਾਂ ਪੇਰੈਂਟਸ ਸਾਰੇ ਇਕੱਠੇ ਹੋ ਕੇ ਗੱਲਬਾਤ ਕੀਤੀ ਹੈ ਕਿ ਇਹ ਕੀ ਕਹਿੰਦੇ ਆ, ਉਸ ਤੋਂ ਬਾਅਦ ਅਸੀਂ ਕਰਾਂਗੇ।
ਤੇ ਹੁਣ ਤੁਸੀਂ ਧਰਨਾ ਲਾਇਆ, ਹੁਣ ਤੁਸੀਂ ਮਿਲੇ ਹੋ, ਕੋਈ ਗੱਲਬਾਤ ਹੋਈ ਤੁਹਾਡੀ?
ਅਹ ਨਹੀਂ, ਬਸ ਇਹੀ ਕਹਿੰਦੇ ਕਿ ਕਹਿੰਦੇ ਅਸੀਂ ਇਨਕੁਆਇਰੀ ਬਿਠਾਈ ਹੋਈ ਆ ਤੇ ਉਹਨਾਂ ਨੂੰ ਪ੍ਰਿੰਸੀਪਲ ਸਸਪੈਂਡ ਕਰ ਦਿੱਤਾ ਹੋਇਆ ਤੇ ਉਹਨਾਂ ਮੈਡਮਾਂ ਨੂੰ ਦੋ ਮਹੀਨੇ ਦੀ ਛੁੱਟੀ ਦੇ ਦਿੱਤੀ ਹੋਈ ਹੈ।
ਅੱਛਾ। ਅੱਛਾ ਜੀ, ਕੀ ਮੰਗ, ਮੇਨ ਕੀ ਮੰਗ ਹੈ ਤੁਹਾਡੀ?
ਵੀ ਸਾਨੂੰ ਇਹ ਪ੍ਰਿੰਸੀਪਲ ਨਹੀਂ ਚਾਹੀਦਾ, ਮੈਡਮਾਂ ਨਹੀਂ ਚਾਹੀਦੀਆਂ। ਬਸ ਇਹ ਕ- ਕਹਿੰਦੇ ਆ ਕਿ ਅਸੀਂ ਮੈਡਮਾਂ ਨਹੀਂ ਇਹ ਲਿਆਉਣੀਆਂ, ਨਾ ਇਹ ਪ੍ਰਿੰਸੀਪਲ ਲਿਆਉਣੇ ਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸ਼ਕਤੀ ਰਾਜ ਸ਼ਰਮਾ ਜੀ।
ਜੀ ਸਰ, ਸਕੂਲ ਦੇ ਕੀ ਲੱਗਦਾ?
ਐਮ ਡੀ ਸੇਂਟ ਸੋਲਜਰ ਗਰੁੱਪ ਦਾ ਹਾਂ ਜੀ।
ਹਾਂਜੀ ਸਰ, ਇਹ ਕਿਹੜੇ ਇੱਕ ਪ੍ਰਿੰਸੀਪਲ ਦੀਆਂ ਤੁਹਾਡੇ ਅਰ- ਅਰਜੁਨ ਨਗਰ ਸਕੂਲ ਦੀਆਂ ਫੋਟੋਆਂ ਵਾਇਰਲ ਟੀਚਰ ਦੇ ਨਾਲ ਹੋਈਆਂ, ਇਹ ਕੀ ਮਾਮਲਾ ਕੀ ਹੈ?
ਸਰ, ਇਹ ਸਾਡੇ ਨੋਟਿਸ 'ਚ ਆਈ ਹੈ ਤੇ ਸੁਸਾਇਟੀ ਨੇ ਇਹਦਾ ਐਕਸ਼ਨ ਵੀ ਲਿਆ ਤੇ ਅੱਗੇ ਉਹਦੀ ਕਾਰਵਾਈ ਪੂਰੀ ਕੀਤੀ ਜਾ ਰਹੀ ਹੈ ਤੇ ਜੋ ਵੀ ਹੋਏਗਾ ਉਹ ਨੋਟਿਸ 'ਚ ਆ ਜਾਏਗਾ।
ਜੀ। ਜੀ।
ਪੇਰੈਂਟ
ਕੀ ਉੱਤੇ ਅਹ, ਉਹਨੂੰ ਕੀ ਹੁਣ ਸਸਪੈਂਡ ਕਰ ਦਿੱਤਾ ਗਿਆ ਜਾਂ ਉੱਤੇ ਪੁਲਿਸ ਕਾਨੂੰਨੀ ਕਾਰਵਾਈ ਵੀ ਕਰ ਰਹੀ?
ਨਹੀਂ, ਹਾਲੇ ਸਸਪੈਂਡ ਕਰਕੇ ਸਸਪੈਂਡ ਕਰਤਾ ਗਿਆ।
ਜੀ, ਤੇ ਟੀਚਰਾਂ ਦੇ?
ਟੀਚਰ ਵੀ ਸਕੂਲੋਂ ਆਉਣ ਤੇ ਮਨਾ ਕੀਤਾ ਗਿਆ।
ਜੀ ਸਰ, ਪੇਰੈਂਟਸ ਵੱਲੋਂ ਲਗਾਤਾਰ ਧਰਨੇ ਵੀ ਲਗਾਏ ਜਾ ਰਹੇ ਨੇ, ਤੁਹਾਡੇ ਨਾਲ ਗੱਲਬਾਤ?
ਨਹੀਂ, ਪੇਰੈਂਟਸ ਹੁਣ ਆਏ ਸੀ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨਾਲ ਪੂਰੀ ਗੱਲ ਸੁਣ ਵੀ ਲਈ ਹੈ ਤੇ ਸਮਝਾ ਦਿੱਤੀ ਹੈ। ਇਸ ਕਰਕੇ ਉਹ ਬਿਲਕੁਲ ਇਤਮਿਨਾਨ ਨਾਲ, ਸ਼ਾਂਤੀ ਨਾਲ ਕਿਹਾ ਠੀਕ ਹੈ।
ਪੇਰੈਂਟਸ ਵੱਲੋਂ ਇਹ ਵੀ ਕਿਹਾ ਜਾਂਦਾ ਜਿਹੜਾ ਮੇਨ ਗੇਟ ਆ ਪ੍ਰਿੰਸੀਪਲ ਵੱਲੋਂ, ਉਹ ਬੰਦ ਰੱਖਿਆ ਜਾਂਦਾ ਸੀ, ਨਾ ਕਿਸੇ ਪੇਰੈਂਟਸ ਨੂੰ ਮਿਲਿਆ ਜਾਂਦਾ ਸੀ, ਨਾ ਕਿਸੇ ਨੂੰ ਟੀਚਰ ਨਾਲ ਮਿਲਾਇਆ ਜਾਂਦਾ ਸੀ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਪੇਰੈਂਟਸ ਟੀਚਰ ਤੇ ਅੱਗੇ ਆ ਸਕਦੇ ਪਰ ਕਲਾਸਾਂ ਵੱਲ ਨਹੀਂ ਜਾਣ ਦਿੰਦੇ, ਬਾਕੀ ਪ੍ਰਿੰਸੀਪਲ ਆਫਿਸ ਤੱਕ ਤੇ ਆਲ ਵੇਲੇ ਖੁੱਲ੍ਹਾ ਹੈ।
ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਪ੍ਰਿੰਸੀਪਲ ਦੇ ਰੂਮ 'ਚ ਵੀ ਲੱਗੇ ਨੇ, ਫਿਰ ਵੀ ਇਹ ਜਿਹੜੀ ਆ ਉਹ ਫੋਟੋਆਂ ਹੈ ਪ੍ਰਿੰਸੀਪਲ ਰੂਮ ਦੀਆਂ ਕਿਹੜੀ?
ਲੱਗੇ ਸਰ। ਸਰ, ਇਹਦੇ ਬਾਰੇ ਮੈਂ ਹਾਲੇ ਕੋਈ ਕਨਫਰਮ ਨਹੀਂ, ਇਹ ਮਾਮਲਾ ਸੁਸਾਇਟੀ ਦੇ ਕੋਲ ਹੈ, ਸੁਸਾਇਟੀ ਦੇਖਣ ਡਈ ਹੈ, ਕੰਮ ਚੱਲ ਰਿਹਾ।
ਭਾਈ, ਕੀ ਨਾਮ ਹੈ?
ਭਾਈ, ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਰਾਜਵੀਰ ਜੀ, ਇਹ ਅੱਜ ਤੁਸੀਂ ਸਕੂਲ ਦੇ ਬਾਹਰ ਧਰਨਾ ਲਗਾਇਆ, ਕੀ ਕਾਰਨ?
ਕਾਰਨ ਸੀ ਇਹ ਪ੍ਰਿੰਸੀਪਲ ਸਾਹਿਬ ਦੀਆਂ ਕੁਝ ਇਤਰਾਜ਼ਯੋਗ ਫੋਟੋਆਂ ਆਈਆਂ ਸੀਗੀਆਂ ਤੇ ਇਸ ਕਰਕੇ ਆਪਾਂ ਕਹਿੰਦੇ ਕਿ ਜਿਹੜੇ ਬੰਦੇ ਆਪ ਹੀ ਇਹੋ ਜਿਹਾ ਕੰਮ ਕਰ ਰਹੇ ਹੋ, ਅਗਾਂਹ ਸਿੱਖਿਆ ਕੀ ਦੇਣਗੇ ਲੋਕਾਂ ਨੂੰ ਜੀ?
ਜੀ। ਜੀ, ਦੇਖਿਆ ਜਾਂਦਾ ਮੈਨੇਜਮੈਂਟ ਵੱਲੋਂ ਸਸਪੈਂਡ ਤੇ ਕਰ ਦਿੱਤਾ ਗਿਆ, ਕੋਈ ਕਾਨੂੰਨੀ ਕਾਰਵਾਈ ਨਹੀਂ ਇਸ ਦੇ ਉੱਤੇ ਕੀਤਾ ਗਿਆ।
ਕਾਨੂੰਨੀ ਬਾਰੇ ਨਹੀਂ ਉਹਨਾਂ ਨੇ ਕੋਈ ਦੱਸਿਆ ਕਿ ਕਾਨੂੰਨੀ ਕਾਰਵਾਈ ਹੋਈ ਹੈ ਜਾਂ ਨਹੀਂ ਹੋਈ। ਇਹ ਕਹਿ ਰਹੇ ਆ ਕਿ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਪ੍ਰਿੰਸੀਪਲ ਸਾਹਿਬ ਨੂੰ, ਪਲੱਸ ਦੋ ਮੈਡਮਾਂ ਨੂੰ ਵੀ ਸਸਪੈਂਡ ਕੀਤਾ ਗਿਆ।
ਅੱਛਾ ਜੀ।
ਹੁਣ ਕੀਤਾ ਜਾਂ ਨਹੀਂ ਕੀਤਾ, ਇਹਦੇ ਬਾਰੇ ਕੋਈ ਅਹ, ਠੋਸ ਸਬੂਤ ਨਹੀਂ ਹੈ ਜੀ ਸਾਡੇ ਕੋਲ।
ਤੇ ਹੁਣ ਤੁਸੀਂ ਗੱਲਬਾਤ ਕੀਤੀ ਅੰਦਰ ਮੈਂ?
ਆ ਅੰਦਰ ਕੋਈ ਮੈਨੇਜਮੈਂਟ ਦੇ ਬੰਦੇ ਆਏ ਹੋਏ ਸੀਗੇ, ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਇਹ ਕਿਹਾ ਕਿ ਨਹੀਂ, ਅਸੀਂ ਆਪਣਾ ਟੀਚਰ ਚੇਂਜ ਕਰਾਂਗੇ ਜੀ, ਪ੍ਰਿੰਸੀਪਲ ਤੁਹਾਨੂੰ ਨਵੇਂ ਦੇਵਾਂਗੇ ਜੀ ਕੋਈ।
ਜੀ।
ਇਹ ਗੱਲਬਾਤ ਹੋਈ ਜੀ ਉਹਨਾਂ ਨਾਲ।
ਕਿੱਦਾਂ ਦੀਆਂ ਵੀਡੀਓ ਫੋਟੋਆਂ ਵਾਇਰਲ ਹੋਈਆਂ, ਕੀ ਇਹ ਬੱਚਿਆਂ ਦੇ ਪੱਖ ਕੀ ਹੈ? ਪ੍ਰਿੰਸੀਪਲ ਹੀ ਇੱਦਾਂ ਦੀਆਂ ਕਰਤੂਤਾਂ ਕਰੇਗਾ ਤੇ ਬੱਚਿਆਂ ਦੇ ਉੱਤੇ ਕੀ ਪ੍ਰਤ- ਪਰ- ਆਏਗਾ।
ਬਿਲਕੁਲ ਬਿਲਕੁਲ ਜੀ, ਉਹ ਆਪਣਾ ਉਹਨਾਂ ਦੇ ਕੋਈ ਅੰਦਰ ਆਫਿਸ ਦੇ ਅੰਦਰ ਦੀਆਂ ਹੀ ਫੋਟੋਆਂ ਨੇ। ਉਹ ਵੀ ਉਹਨਾਂ ਨੂੰ ਦੱਸਿਆ ਕਿ ਭਾਈ ਸਾਹਿਬ, ਆਹ ਦੇਖੋ, ਤੁਹਾਡੀਆਂ ਫੋਟੋਆਂ ਆਫਿਸ ਦੇ ਅੰਦਰ ਦੀਆਂ ਹੈਗੀਆਂ ਨੇ।
ਜੀ, ਆਫਿਸ ਦੇ ਅੰਦਰ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਫਿਰ ਵੀ ਇਹ 'ਚ-
ਤੇ ਉਹ ਪਤਾ ਨਹੀਂ ਕੀ ਚੱਕਰ ਹੈ ਕਿ ਜਾਂ ਉਹਨਾਂ ਨੇ ਚੈੱਕ ਨਹੀਂ ਕੀਤੇ ਜਾਂ ਉਹਨਾਂ ਨੇ ਆਫ ਕੀਤਾ, ਕੈਮਰਾ ਆਫ ਕੀਤਾ ਜਾਂ ਕੀ ਕੀਤਾ, ਇਹਦੇ ਬਾਰੇ ਨਹੀਂ ਸਰ ਪਤਾ ਜੀ।
ਮੈਂ ਤੁਹਾਡਾ
ਹਾਂਜੀ ਜੀ, ਮੇਰਾ ਪੂਜਾ ਨਾਮ ਆ।
ਹਾਂਜੀ, ਅੱਜ ਤੁਸੀਂ ਸਕੂਲ ਦੇ ਬਾਹਰ ਧਰਨਾ ਲਾਇਆ, ਕੀ ਕਾਰਨ ਹੈ?
ਮੈਂ ਸਰ ਦੀਆਂ, ਪ੍ਰਿੰਸੀਪਲ ਦੀਆਂ ਮੈਡਮ ਦਾ ਨਾਲ ਫੋਟੋਆਂ ਦੇਖੀਆਂ, ਲੀਕ ਹੋਈਆਂ ਵਾ, ਉਹ ਸਹੀ ਨਹੀਂ ਹੈਗੇ ਬੱਚੇ ਦੇ ਫਿਊਚਰ ਬਾਰੇ।
ਅੱਛਾ ਜੀ।
ਹਾਂਜੀ।
ਸ- ਤੁਹਾਡੀ ਇਸ ਬਾਰੇ ਸਕੂਲ ਦੇ ਮੈਨੇਜਮੈਂਟ ਦੇ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਸਾਰੇ ਸਟਾਫ ਅਸੀਂ ਗਏ ਸੀ ਪੇਰੈਂਟਸ ਇਕੱਠੇ ਹੋ ਕੇ, ਤੇ ਉਹਨਾਂ ਨੇ ਕਿਹਾ ਵਾ ਨਾ ਇਹ ਪ੍ਰਿੰਸੀਪਲ ਆਏਗਾ, ਇਨਕੁਆਇਰੀ ਚੱਲ ਰਹੀ ਹੈ ਤੇ ਨਾਲ ਮੈਡਮਾਂ ਦੀ ਵੀ ਇਨਕੁਆਇਰੀ ਚੱਲ ਰਹੀ ਹੈ।
ਇਹ ਉਹ ਮੈਨੇਜਮੈਂਟ ਵੱਲੋਂ ਸਸਪੈਂਡ ਤੇ ਕਰ ਦਿੱਤਾ ਗਿਆ ਟੀਚਰ ਪ੍ਰਿੰਸੀਪਲ ਨੂੰ, ਇਸ ਦੇ ਬਾਰੇ ਤੁਹਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਜਾਂ ਕੰਪਲੇਂਟ ਕੀਤੀ ਗਈ?
ਨਹੀਂ, ਅਸੀਂ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਆਪਸ 'ਚ ਪਹਿਲਾਂ ਪੇ- ਸਾਰੇ ਇਕੱਠੇ ਹੋ ਕੇ ਗੱਲਬਾਤ ਕੀਤੀ ਹੈ ਕਿ ਇਹ ਕੀ ਕਹਿੰਦੇ ਆ, ਉਸ ਤੋਂ ਬਾਅਦ ਅਸੀਂ ਕਰਾਂਗੇ।
ਤੇ ਹੁਣ ਤੁਸੀਂ ਧਰਨਾ ਲਾਇਆ, ਹੁਣ ਤੁਸੀਂ ਮਿਲੇ ਹੋ, ਕੋਈ ਗੱਲਬਾਤ ਹੋਈ ਤੁਹਾਡੀ?
ਅ, ਨਹੀਂ, ਬਸ ਇਹੀ ਕਹਿੰਦੇ ਕਿ ਕਹਿੰਦੇ ਅਸੀਂ ਇਨਕੁਆਇਰੀ ਬਿਠਾਈ ਹੋਈ ਆ ਤੇ ਉਹਨਾਂ ਨੂੰ ਪ੍ਰਿੰਸੀਪਲ ਸਸਪੈਂਡ ਕਰ ਦਿੱਤਾ ਹੋਇਆ ਤੇ ਉਹਨਾਂ ਮੈਡਮਾਂ ਨੂੰ ਦੋ ਮਹੀਨੇ ਦੀ ਛੁੱਟੀ ਦੇ ਦਿੱਤੀ ਹੋਈ ਹੈ।
ਅੱਛਾ। ਅੱਛਾ ਜੀ, ਕੀ ਮੰਗ, ਮੇਨ ਕੀ ਮੰਗ ਹੈ ਤੁਹਾਡੀ?
ਵੀ ਸਾਨੂੰ ਇਹ ਪ੍ਰਿੰਸੀਪਲ ਨਹੀਂ ਚਾਹੀਦਾ, ਮੈਡਮਾਂ ਨਹੀਂ ਚਾਹੀਦੀਆਂ। ਬਸ ਇਹ ਕ- ਕਹਿੰਦੇ ਆ ਕਿ ਅਸੀਂ ਮੈਡਮਾਂ ਨਹੀਂ ਇਹ ਲਿਆਉਣੀਆਂ, ਨਾ ਇਹ ਪ੍ਰਿੰਸੀਪਲ ਲਿਆਉਣੇ ਆ।
ਠੀਕ ਹੈ।
ਹਾਂਜੀ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਸ਼ਕਤੀ ਰਾਜ ਸ਼ਰਮਾ ਜੀ।
ਜੀ ਸਰ, ਸਕੂਲ ਦੇ ਕੀ ਲੱਗਦਾ?
ਐਮਡੀ ਸੇਂਟ ਸੋਲਜਰ ਗਰੁੱਪ ਦਾ ਹਾਂ ਜੀ।
ਹਾਂਜੀ ਸਰ, ਇਹ ਕਿਹੜੇ ਇੱਕ ਪ੍ਰਿੰਸੀਪਲ ਦੇ ਤੁਹਾਡੇ ਅਰ- ਅਰਜੁਨ ਨਗਰ ਸਕੂਲ ਦੀਆਂ ਫੋਟੋਆਂ ਵਾਇਰਲ ਟੀਚਰ ਦੇ ਨਾਲ ਹੋਈਆਂ, ਇਹ ਕੀ ਮਾਮਲਾ ਕੀ ਹੈ?
ਸਰ, ਇਹ ਸਾਡੇ ਨੋਟਿਸ 'ਚ ਆਈ ਹੈ ਤੇ ਸੁਸਾਇਟੀ ਨੇ ਇਹਦਾ ਐਕਸ਼ਨ ਵੀ ਲਿਆ ਤੇ ਅੱਗੇ ਉਹਦੀ ਕਾਰਵਾਈ ਪੂਰੀ ਕੀਤੀ ਜਾ ਰਹੀ ਹੈ ਤੇ ਜੋ ਵੀ ਹੋਏਗਾ ਉਹ ਨੋਟਿਸ 'ਚ ਆ ਜਾਏਗਾ।
ਜੀ। ਜੀ। ਕੀ ਉੱਤੇ ਅਹ, ਉਹਨੂੰ ਕੀ ਹੁਣ ਸਸਪੈਂਡ ਕਰ ਦਿੱਤਾ ਗਿਆ ਜਾਂ ਉੱਤੇ ਪੁਲਿਸ ਕਾਨੂੰਨੀ ਕਾਰਵਾਈ ਵੀ
ਨਹੀਂ, ਹਾਲੇ ਸਸਪੈਂਡ ਕਰਕੇ ਸਸਪੈਂਡ ਕਰਤਾ ਗਿਆ।
ਜੀ, ਤੇ ਟੀਚਰਾਂ ਦੇ?
ਟੀਚਰ ਵੀ ਸਕੂਲੋਂ ਆਉਣ ਤੇ ਮਨਾ ਕੀਤਾ ਗਿਆ।
ਜੀ ਸਰ, ਪੇਰੈਂਟਸ ਵੱਲੋਂ ਲਗਾਤਾਰ ਧਰਨੇ ਵੀ ਲਗਾਏ ਜਾ ਰਹੇ ਨੇ, ਤੁਹਾਡੇ ਨਾਲ ਗੱਲਬਾਤ-
ਨਹੀਂ, ਪੇਰੈਂਟਸ ਹੁਣ ਆਏ ਸੀ, ਮੇਰੇ ਉਹਨਾਂ ਨਾਲ ਗੱਲਬਾਤ ਹੋਈ ਹੈ, ਮੈਂ ਉਹਨਾਂ ਪੂਰੀ ਗੱਲ ਸੁਣ ਵੀ ਲਈ ਹੈ ਤੇ ਸਮਝਾ ਦਿੱਤੀ ਹੈ। ਇਸ ਕਰਕੇ ਉਹ ਬਿਲਕੁਲ ਇਤਮਿਨਾਨ ਨਾਲ, ਸ਼ਾਂਤੀ ਨਾਲ ਕਿਹਾ ਠੀਕ ਹੈ।
ਪੇਰੈਂਟਸ ਵੱਲੋਂ ਇਹ ਵੀ ਕਿਹਾ ਜਾਂਦਾ ਜਿਹੜਾ ਮੇਨ ਗੇਟ ਆ ਪ੍ਰਿੰਸੀਪਲ ਵੱਲੋਂ ਉਹ ਬੰਦ ਰੱਖਿਆ ਜਾਂਦਾ ਸੀ, ਨਾ ਕਿਸੇ ਪੇਰੈਂਟਸ ਨੂੰ ਮਿਲਿਆ ਜਾਂਦਾ ਸੀ, ਨਾ ਕਿਸੇ ਨੂੰ ਟੀਚਰ ਨਾਲ ਮਿਲਾਇਆ ਜਾਂਦਾ
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਪੇਰੈਂਟਸ ਟੀਚਰ ਤੇ ਅੱਗੇ ਆ ਸਕਦੇ ਪਰ ਕਲਾਸਾਂ ਵੱਲ ਨਹੀਂ ਜਾਣ ਦਿੰਦੇ। ਬਾਕੀ ਪ੍ਰਿੰਸੀਪਲ ਆਫਿਸ ਤੱਕ ਤੇ ਆਲ ਵੇਲੇ ਖੁੱਲ੍ਹਾ ਹੈ।
ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਪ੍ਰਿੰਸੀਪਲ ਦੇ ਰੂਮ 'ਚ ਵੀ ਲੱਗੇ ਨੇ, ਫਿਰ ਵੀ ਇਹ ਜਿਹੜੀ ਆ ਉਹ ਫੋਟੋਆਂ ਹੈ ਪ੍ਰਿੰਸੀਪਲ ਰੂਮ ਦੀਆਂ?
ਲੱਗੇ ਸੀ। ਸਰ, ਇਹਦੇ ਬਾਰੇ ਮੈਂ ਹਾਲੇ ਕੋਈ ਕਨਫਰਮ ਨਹੀਂ, ਇਹ ਮਾਮਲਾ ਸੁਸਾਇਟੀ ਦੇ ਕੋਲ ਹੈ, ਸੁਸਾਇਟੀ ਦੇਖਣ ਡਈ ਹੈ, ਕੰਮ ਚੱਲ ਰਿਹਾ।
ਠੀਕ।